ਤੇ ਬਾਕੀ ਬਈ ਤੁਹਾਨੂੰ ਤੂੜੀ ਪਹਿਲੀ ਟਰਾਲੀ ਚੈੱਕ ਕਰਾਉਂਦੇ ਆ। ਤੇ ਬਾਕੀ ਮਗਰ ਬਈ ਹੋਰ ਟਰਾਲੀਆਂ ਵੀ ਆ ਰਹੀਆਂ, ਇੱਕ ਦੋ ਹੋਰ ਆ ਜਾਣਗੀਆਂ। ਤੇ ਡੇਲੀ ਲਗਭਗ ਜਿਹੜੇ ਅੱਠ ਨੌ ਨਗ ਤਾਂ ਹੁੰਦੇ ਹੀ ਹੁੰਦੇ ਆ। ਤੂੜੀ ਚੈੱਕ ਕਰ ਸਕਦੇ ਹੋ ਬਈ ਪਹਿਲੀ ਟਰਾਲੀ ਦੀ। ਤੇ ਬਾਕੀ ਬਈ ਰੇਟ ਦੇਖਾਂਗੇ ਜਿਹੜਾ ਕਿੱਥੋਂ ਤੱਕ ਜਾਂਦਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੇ। ਤੇ ਗਾਹਕ ਵਗੈਰਾ ਤੁਸੀਂ ਦੇਖ ਸਕਦੇ ਹੋ। ਤਰੀਕ ਬਈ ਅੱਜ ਹੋ ਗਈ ਗਿਆਰਾਂ ਨਵੰਬਰ, ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ। ਤੇ ਥੋੜ੍ਹੀ ਜਿਹੀ ਬਈ
ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਇਸ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਏ।
ਬਾਕੀ ਬਈ ਇੱਧਰੋਂ ਗਾਹਕ ਤੁਹਾਨੂੰ ਚੈੱਕ ਕਰਾ ਦਿੰਦੇ ਆ, ਦੇਖ ਸਕਦੇ ਹੋ। ਤੇ ਅੱਜ ਗਾਹਕ ਵੀ ਵੀ ਹੈ, ਬਾਕੀ ਰੇਟ ਦਾ ਦੇਖਣ ਵਾਲਾ ਹੋਊਗਾ ਕੀ ਬਣਦਾ। ਲਓ ਵੀ ਤੂੜੀ ਚੈੱਕ ਕਰ ਸਕਦੇ ਹੋ ਤੁਸੀਂ।
ਤੂੜੀ ਵਾਲੇ ਘੱਟ ਨਾਲ ਤੂੜੀ ਵਾਲਾ ਕੀ ਆ ਉਹ ਗਾਂ ਕਿੱਧਰ ਖੜੇ।
ਤੇ ਜਗਰਾਉਂ ਮੰਡੀ ਦੇ ਵਿੱਚ ਵੀ ਕੱਲ੍ਹ ਰੇਟ ਮੰਨ ਲਓ ਵੀ ਸੱਤ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਜਿਹੜੀ ਕੱਲ੍ਹ ਤੂੜੀ ਵਿਕੀ ਆ। ਟਾਈਮ ਬਈ ਸੱਤ ਵੱਜ ਕੇ ਜਿਹੜੇ ਸਤਾਈ ਮਿੰਟ ਹੋ ਚੁੱਕੇ ਆ। ਤੇ ਬੋਲੀ ਬਈ ਲਗਭਗ ਪੂਰੀ ਸਾਢੇ ਸੱਤ ਵਜੇ ਸ਼ੁਰੂ ਹੋ ਜਾਣੀ ਆ। ਤੇ ਟਰਾਲੀਆਂ ਬਈ ਹੋ ਚੁੱਕੀਆਂ ਅੱਠ ਨੌ ਨਗ ਜਿਹੜੇ ਹੋ ਗਏ ਆ। ਬਾਕੀ ਰੇਟ ਦੇਖਾਂਗੇ ਬਈ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੇ। ਤੇ ਗਾਹਕ ਵੀ ਅੱਜ ਲਗਭਗ ਵੀ
ਅੱਜ ਕਿਸਾਨ ਵੀਰੋ
ਚਾਰ ਪੰਜ ਗਾਹਕ ਜਿਹੜੇ ਹੈਗੇ ਅੱਜ। ਤੇ ਤੂੜੀ ਬਈ ਜਿਹੜੀਆਂ ਦੋ ਤੇ ਦੋ ਚਾਰ ਪੰਜ ਛੇ ਸੱਤ ਅੱਠ ਨੌ ਨਗ ਅੱਜ ਆਏ ਆ। ਤੇ ਰੇਟ ਵੀ ਅੱਜ ਦਾ ਦੇਖਾਂਗੇ, ਕੱਲ੍ਹ ਦਾ ਰੇਟ ਜਿਹੜਾ ਚਾਰ ਸੌ ਤੇ ਸੱਤਰ ਰੁਪਏ ਤੱਕ ਗਿਆ ਸੀਗਾ। ਤੇ ਇੱਕ ਮਿੰਟ ਵੀ ਬਾਕੀ ਆ ਬੋਲੀ ਸ਼ੁਰੂ ਹੋਣ ਦੇ ਵਿੱਚ।
ਲਓ ਵੀ ਇੱਕ ਟਰਾਲੀ ਜਿਹੜੀ ਹੋਰ ਆ ਗਈ ਤੇ ਕੇਵਲ ਵੀ ਕਹਿੰਦੇ ਆ ਰਿਹਾ ਉਰੇ ਨੂੰ, ਤੇ ਦੇਖਦੇ ਆ ਬਈ ਕੀ ਰੇਟ ਜਿਹੜਾ ਜਾਂਦਾ ਅੱਜ। ਹੋਰ ਕਿਵੇਂ ਕਿ
ਹਾਂ, ਰੂੜੇ ਭਾਜੀ ਗੱਲ ਗਈ, ਮੇਰੀ ਟਰਾਲੀ ਗਈ। ਖੜ ਗਏ ਸੀਗੇ ਜਾ ਫਿਰ ਐ ਨਹੀਂ ਜਾਣ ਦਿੰਦੇ ਆਪਾਂ, ਜਿਹੜੀ ਪੱਟੀ ਕੱਟੀ ਦੀ।
ਹੋਰ ਆਏ ਪੱਠੇ ਗ੍ਰੇਡ ਵੇਖ ਕੱਲ
ਕੱਲ ਗਏ ਜੀ ਦੋ ਸੌ ਅੱਸੀ, ਨੱਬੇ, ਤਿੰਨ ਸੌ ਪੱਚੀ।
ਜਾ ਕੇ ਨੇ ਚਲੋ ਫਿਰ।
ਉਹ ਕੱਲ ਟਰਾਲੀਆਂ ਜ਼ਿਆਦੇ ਹੋ ਗਈਆਂ ਸੀ ਨਾ, ਤਾਂ ਕਰਕੇ ਘੱਟ ਗਏ।
ਇੰਨੀਆਂ ਕੁ ਤਾਂ ਹੁੰਦੀਆਂ ਹੀ ਆ, ਤਿੰਨ ਸੌ ਪੱਚੀ ਦੇ ਰੁਪਏ ਦੇ ਆਸ-ਪਾਸ ਜਿਹੜਾ ਰੇਟ ਸੀਗਾ ਕੱਲ ਜਗਰਾਉਂ ਮੰਡੀ ਵਿੱਚ, ਜਿਹੜਾ ਤਿੰਨ ਸੌ ਤੇ ਪੈਂਤੀ ਰੁਪਏ ਹਰਾ ਚਾਰਾ ਬਈ ਵਿਕਿਆ।
ਦਾਰੂ ਨਾ ਆਪਾਂ ਨਾਲ ਕਰਾਉਂਦਾ ਸੀ, ਇਨਫੈਕਸ਼ਨ ਹੋ ਗਈ ਸੀ ਬਾਹਲੀ ਤੋਂ ਦਾਰੂ ਕਰਤੀ ਸੀ, ਦਾਰੂ ਵੀ ਕਰਤੀ ਆਪਣਾ ਉਹ ਦਵਾਈ ਵੀ ਬੰਦ ਹੋ ਗਈ।
ਠੀਕ ਹੈ, ਉਹਨੇ ਆ ਕੇ ਨਾ ਉੱਤੇ ਪਈ ਦਾਰੂ ਉਹ ਕਹਿੰਦਾ ਬਈ ਉਹ ਸਬਜ਼ੀ ਲਾ ਲਈ ਉਹਨੇ ਰੇਹੜੀ ਗਿਆਰਾਂ ਵਜੇ ਲਾ ਕੇ ਨਾ ਉਹਦੇ ਦਸ ਉੱਤੇ ਉਹ ਘਰੇ ਜਾ ਵੜਿਆ। ਕਹਿੰਦਾ ਮੈਨੂੰ ਦੱਸ ਉਹਨੇ ਚੱਲ ਕੁੜੀ ਨੂੰ ਫੋਨ ਲਾਇਆ, ਉਹ ਜਦੋਂ ਗਿਆ ਉਹਨੇ ਲੱਗ
ਕੱਲ ਬੋਲੀ ਦੇ ਰੌਣਕ ਮੇਲਾ ਵੇਖਿਆ ਮੈਂ ਪੂਰਾ।
ਹੋਰ ਨਸ਼ਾ ਨਹੀਂ ਨਾ ਕੋਈ ਕਰਦੇ।
ਲੋ ਕਿਸਾਨ ਵੀਰੋ, ਤਰੀਕ ਹੋ ਗਈ ਅੱਜ ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰੇ ਬਈ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ ਸਾਢੇ ਸੱਤ ਹੋ ਚੁੱਕੇ ਆ, ਤੇ ਦੇਖਦੇ ਆ ਬਈ ਕੀ ਰੇਟ ਲੱਗਦਾ।
ਕੱਲ ਉਹ ਇੰਨਾ ਬੋਲਿਆ ਨਾ, ਬਹੁਤ ਜ਼ਿਆਦਾ
ਉਹ ਲੈ ਗਏ
ਪੰਜ ਸੌ ਤੋਂ ਉੱਤੇ ਲੈ ਗਿਆ ਇਹ।
ਇਹ ਫਿਰ ਪਿਓ ਸੀ ਰਾਜੂ ਦਾ, ਉਹ ਮੁੰਡਾ ਸੀ।
ਕੱਲ ਕੱਲ ਚਾਰ ਸੌ ਲੈ ਲਈ, ਮੈਂ ਉਹਨਾਂ ਪੰਪ ਭਰਤਾ, ਮੈਂ ਕਿਹਾ ਚਾਰ ਸੌ ਹੀ ਦਿੱਤੀ ਅੱਜ।
ਆ ਚੱਕਰ ਪੇ ਦਾ ਤੇਰਾ ਮਾੜਾ ਨਾ ਫਿਰ ਗਈ ਆ ਮੈਂ ਜੋ ਪਚਵੰਜਾ ਚੱਕਰ ਗਈ ਆ।
ਨਹੀਂ, ਗਈ ਆ ਉੱਤੇ ਸੱਤਰ ਗਈ ਆ, ਪੰਜ ਸੌ ਸੱਤਰ ਗਈ ਸੀ।
ਆਹੋ ਗਈ ਆ ਤਾਂ ਫੇਰ ਇਹ ਨਾ ਨਾ ਪੰਪ ਮਾਰਿਆ ਕਰ ਜਾ ਕੇ ਤੂੰ।
ਇਹਦੀ ਟਾਲੀ ਵੀਰੇ ਲਾਈ ਤੂੜੀ। ਤਾਂ ਚੜਨਗੇ ਕਵਰ ਕਰਕੇ।
ਟਰਾਲੀ ਦੇ ਉੱਪਰ ਚੜ੍ਹ ਗਏ ਆ ਬਾਈ, ਉਹ ਉੱਪਰ ਚੜ੍ਹ ਕੇ ਜਿਹੜਾ
ਇੱਕੋ ਦਮ ਬਣਾਉਣ ਨੂੰ ਟੁੱਟਿਆ ਨਹੀਂ ਪਾਇਆ।
ਮੈਂ ਕਿਹਾ ਦੇਖੀ ਤਾਂ ਪੰਜ ਦਸ ਮਿੰਟ ਪਹਿਲਾਂ ਚਲਾ ਲਿਆ ਕਰੋ, ਮਾੜਾ ਨਾਗ ਨੂੰ ਵਿਖਾ ਦਿਆ ਕਰੋ।
ਠੀਕ ਹੈ ਜੀ,
ਹਾਂ, ਦਸ ਕੁ ਮਿੰਟ ਪਹਿਲਾਂ ਚਲਾ, ਦੋ ਕੁ ਮਿੰਟ ਜਾਂ ਚਾਰ ਮਿੰਟ ਚਲਾ ਲਿਆ ਕਰੋ।
Okay sir.
ਅੰਦਰ ਦੀ ਬਾਈ ਤੂੜੀ ਬੋਲੋ। ਤਿੰਨ ਸੌ ਰੁਪਿਆ ਹੈ ਜੀ। ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਰੁਪਏ ਬੋਲਣਾ ਬਾਈ ਕਿਨੇ? ਚਾਰ ਸੌ ਚਾਲੀ ਰੁਪਏ ਬਾਈ ਜੀ।
ਲਓ ਵੀ ਪਹਿਲੀ ਟਰਾਲੀ ਚਾਰ ਸੌ ਚਾਲੀ ਤੇ ਦੂਜੀ ਦਿਖਾਉਂਦੇ ਆ ਵੀ ਕਿੱਥੋਂ ਤੱਕ ਜਾਊ।
ਕੀ ਹੈ ਬਾਈ?
ਆਪਣੀ ਆ ਬਈ, ਅੰਦਰ ਦੀ ਆ, ਅੰਦਰ ਦੀ ਬਈ, ਜਮਾਂ ਅੰਦਰੋਂ ਲੈ ਆ।
ਬਾਹਰ ਦੀ, ਅੰਦਰ ਦੀ ਤੂੜੀ ਆਈ ਵੇਖ ਕੇ ਬੋਲੀ ਦੋ ਜੀ।
ਅੰਦਰ ਦੀ
ਕਹਿੰਦਾ ਅੰਦਰ ਦੀ ਹੈ ਬਾਈ।
ਅੰਦਰੋਂ ਲਿਆਂਦੀ ਬਾਈ ਜਮਾਂ ਭਰ ਕੇ।
ਬੋਲੋ ਜੀ। ਢਾਈ ਸੌ ਰੁਪਿਆ। ਘਣੀ ਵਾਲੇ ਜਾਏਗਾ ਨਹੀਂ ਬਾਈ? ਢਾਈ ਸੌ, ਢਾਈ ਸੌ, ਤਿੰਨ ਸੌ। ਬਾਬਾ ਕਿੱਥੇ ਜਾਣੀ ਹੈ? ਗਾੜੀਆਂ ਢਾਹ ਤਾਂ ਉੱਧਰ ਹੀ ਹੈ। ਤਿੰਨ ਸੌ ਰੁਪਿਆ, ਤਿੰਨ ਸੌ ਹਾਂਜੀ, ਚਾਰ ਸੌ,
ਸਾਢੇ ਚਾਰ ਸੌ,
ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨਾ। ਆ ਜਾ ਬਾਬਾ ਫਿਰ।
ਲਓ ਵੀ ਸਾਢੇ ਚਾਰ ਸੌ ਰੁਪਏ ਵੀ ਇਹ ਟਰਾਲੀ ਲੱਗੀ ਆ।
ਨਾਲ ਚੱਲੂਗਾ ਬੰਦਾ।
ਜਿਹੜੇ ਮਿੱਤਰ ਪਿਆਰਿਆਂ ਨੇ ਚੈਨਲ ਨੂੰ ਹਾਲੇ ਤੱਕ ਕਰੀ ਜਾਓ ਤੇ ਨਾਲ ਨਾਲ
ਟਰਾਲੀ ਕਿਹਦੀ ਵੀਰੇ?
ਟਰਾਲੀ ਲੋਹੇ ਦੀ ਆ ਤੇ ਤੂੜੀ ਬਈ।
ਭਾਈ ਅੰਦਰ ਦੀ ਬਾਹਰ ਦੀ?
ਇਹ ਯਾਰ ਇਹਦੇ ਦਿਲੋਂ ਦਿਲ ਜਵਾਨੀ ਜਾਈ ਜਾਂਦੀ ਹੈ। ਟਬਲੇ ਲਗਾ ਦੋ ਇਹਦੇ ਬਾਅਦ ਇਹਦਾ ਜਵਾਨੀ ਦਿਲੋਂ ਦਿਲੋਂ ਹੁੰਦੀ ਆ। ਬਸ ਬਸ ਬਸ।
ਬਾਹਰ ਦੀ ਤੂੜੀ ਆਈ, ਵਿੱਚੋਂ ਗਿੱਲੀ ਗੁੱਲੀ ਤਾਂ ਨਹੀਂ ਬਾਈ? ਬੋਲੋ ਜੀ। ਘਣੀਆਂ ਵਾਲੇ ਜਾਏਗਾ? ਬੋਲੀ ਬੋਲੀ। ਪੰਜ ਸੌ ਰੁਪਿਆ ਜਾਊਗਾ ਭਾਈ। ਢਾਈ ਸੌ ਰੁਪਿਆ, ਢਾਈ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਦਾ ਕੋਈ? ਚਾਰ ਸੌ ਪੰਤਾਲੀ ਰੁਪਏ ਬਾਈ ਜੀ। ਲਓ ਜੀ,
ਲਓ ਵੀ, ਇਹ ਟਰਾਲੀ ਲੱਗੀ ਚਾਰ ਸੌ ਪੰਤਾਲੀ ਰੁਪਏ, ਬਾਹਰ ਦੀ ਤੂੜੀ ਸੀ।
ਪੰਜ ਸੌ ਰੁਪਏ ਕਿਰਾਇਆ ਤੇ ਪੰਜਾਹ ਰੁਪਏ ਲੈ
ਇਹ ਨਾਲ ਘੜੀਆਂ ਵਾਲੇ ਜਾਣੀ ਆ, ਉੱਥੇ ਹੈਗਾ ਬੰਦਾ।
ਮਿਲ ਜਾਣਗੇ ਬਾਈ। ਪੰਜਾਹ ਦੇ ਦੇ।
ਲਓ ਵੀ, ਅਗਲੀ ਟਰਾਲੀ ਤੂੜੀ ਚ ਕਰੋ ਚੈੱਕ।
ਨੰਬਰ ਲਿਖਾ, ਨੰਬਰ ਲਿਖਾ।
ਆਹ ਤੂੜੀ ਆ, ਠੀਕ ਹੈ, ਕਰ ਸਕਦੇ ਹੋ। ਤੇ ਜਿਹੜੀ ਹੁਣ ਬੋਲੀ ਲੱਗਣ ਲੱਗੀ ਆ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਸੱਤੀ ਤੁਸੀਂ ਬੋਲੋ ਬਾਈ। ਚਾਰ ਸੌ, ਚਾਰ ਸੌ ਪੰਜ, ਸਾਢੇ ਚਾਰ ਸੌ ਜੀ, ਸਾਢੇ ਚਾਰ ਸੌ ਬੋਲਣਾ ਬਾਈ ਕਿ ਪਚਵੰਜਾ ਜੀ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨਾ।
ਸਾਢੇ ਚਾਰ ਸੌ।
ਹਾਂ, ਜਮਾ ਨਾਲ
ਸੱਤਰ ਰੁਪਏ ਕਿੱਥੇ ਜਾਣੀ ਬਾਈ?
ਇੱਥੇ
ਸੱਤਰ ਰੁਪਏ, ਚਾਰ ਸੌ ਸੱਤਰ ਬੋਲਾਂਗੇ ਨਾ। ਚਾਰ ਸੌ ਸੱਤਰ ਰੁਪਏ ਬਾਈ ਜੀ।
ਲਓ ਵੀ, ਇਹ ਟਰਾਲੀ ਲੱਗੀ ਚਾਰ ਸੌ
ਲਓ ਜੀ,
ਕਿਹਦੀ ਟਰਾਲੀ ਹੈ?
ਸੱਤਰ,
ਇਹ ਟਰਾਲੀ ਲੱਗੀ ਹੈ ਚਾਰ ਸੌ ਸੱਤਰ ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ।
ਪੰਜਾਹ ਰੁਪਏ ਦੇ ਦਿਓ।
ਮੋਗਾ ਰੋਡ ਵਾਲੇ ਕੰਡੇ।
ਆਵੇ ਬੈਠਾ ਲਾ ਕੇ ਕਰਨਾ ਨੰਬਰ ਲੈ ਕੇ ਵਾਕਈ ਗੱਲ।
ਆਹ ਦੀ ਤੂੜੀ ਚੈੱਕ ਕਰ ਸਕਦੇ ਹੋ।
ਨਹੀਂ ਨਹੀਂ, ਸਹੀ ਗੱਲ ਹੈ
ਬਾਹਰ ਦੀ ਤੂੜੀ ਹੈ, ਬਾਹਰ ਦੀ ਲੱਗਦੀ।
ਆਪਣੀ ਜੀ। ਬਾਹਰ ਦੀ ਤੂੜੀ ਆ ਜੀ, ਗਿੱਲੀ ਗੁੱਲੀ ਤਾਂ ਨਹੀਂ ਅੰਕਲ? ਬੋਲੋ ਜੀ। ਆ ਬਾਲੀ ਨਹੀਂ ਨਿਕਲਦੀ ਜੀ
ਨਹੀਂ ਨਹੀਂ ਹੈਗੇ। ਹਾਂ, ਮਾੜੀ ਮੋਟੀ ਤਾਂ ਬਣੂਗੀ।
ਭਾਈ, ਮਾੜੀ ਮੋਟੀ ਨਿਕਲੂਗੀ ਬਾਹਰ ਦੀ, ਵੇਖ ਕੇ ਬੋਲੀ ਜੋ। ਬੋਲੋ ਭਾਈ, ਬੋਲੋ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ ਭਾਈ ਜੀ। ਤਿੰਨ ਸੌ ਰੁਪਏ ਨਹੀਂ ਵੇਚਣੀ ਜੀ।
ਲਓ ਵੀ, ਤਿੰਨ ਸੌ ਰੁਪਏ ਲੱਗੀ ਸੀ।
ਲਓ ਜੀ, ਤਿੰਨ ਸੌ ਰੁਪਏ ਭਾਅ ਦੇ ਦੇ ਨਾਲ।
ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ, ਚਾਰ ਸੌ, ਚਾਰ ਸੌ ਹੈ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਪੱਚੀ, ਤੀਹ, ਚਾਰ ਸੌ ਤੀਹ ਰੁਪਏ, ਪੈਂਤੀ, ਚਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਚਾਰ ਸੌ ਸੱਠ ਰੁਪਏ। ਬੋਲਾਂ ਬਾਈ ਨੇ। ਪੈਂਹਠ, ਚਾਰ ਸੌ ਪੈਂਹਠ। ਬੋਲਦਾ ਕੋਈ? ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ। ਚਾਰ ਸੌ ਪਚਾਨਵੇਂ ਰੁਪਏ ਬਾਈ ਜੀ।
ਲਓ ਜੀ, ਚਾਰ ਸੌ।
ਲੋ ਵੀ ਟੌਪ ਦਾ ਰੇਟ ਆ ਬਈ ਚਾਰ ਸੌ ਪਚਾਨਵੇਂ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਹਲੇ ਤੱਕ, ਤੇ ਤਰੀਕ ਬਈ ਜਿਹੜੀ ਅੱਜ ਹੋ ਗਈ ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ।
ਬੰਦਾ
ਮੈਂ ਆਇਆ ਨਹੀਂ ਗੱਲ
ਅੰਦਰ ਦੀ ਤੂੜੀ ਉਸੇ ਨਾਲ ਦੀ ਬਾਈ। ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਦਸ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਦੋ ਬੋਲੇ ਸੱਤਰ, ਪਝੱਤਰ, ਅੱਸੀ, ਪਚਾਸੀ, ਪੰਜ ਸੌ, ਪੰਜ ਸੌ ਬੋਲਾਂਗੇ ਨਾ। ਆਜੋ ਬਰਾੜ ਸਾਹਿਬ ਫਿਰ।
ਲੋ ਵੀ
ਹਾਂ, ਜੇ ਵੀਡੀਓ ਕੱਟੀ ਜਾਵੇ ਜੋੜਨੀ ਵਾਲੀ ਔਖੀ ਉਹ YouTube ਤੋਂ ਜੁੜ ਜਾਂਦੀ ਹੈ ਵੀਡੀਓ,
ਕਿਵੇਂ
ਹੈਂ, ਬਹੁਤ ਵਧੀਆ।
ਜੇ ਕੱਟੀ ਜਾਵੇ ਤਾਂ ਜੁੜਨੀ ਆ ਕਿ ਵੀ ਐਨ ਤੋਂ ਜੁੜਦੀ ਹੈ।
ਵਧੀਆ।
ਕੀ
ਕਿਹੜਾ ਵੀਰਾ
ਰਾਤ ਨੂੰ ਜਦੋਂ ਗਰਮੀ ਪੱਠੇ ਪਾਉਣੇ ਹੁੰਦੇ ਉਸ ਨੂੰ ਪਾ ਕੇ ਪੱਠੇ।
ਲੈ ਹੋਈ ਯਾਰ ਮੜਾ।
ਬਾਹਰ ਦੀ ਅੰਦਰ ਦੀ ਬਾਈ?
ਬਾਹਰ ਦੀ ਹੈ ਬਈ, ਬਾਹਰ ਦੀ ਆ।
ਕੱਲ ਵਾਲੀ ਕਿ ਹੋਰ ਹੈ?
ਨਹੀਂ, ਇਹ ਤਾਂ ਹੋਰ ਹੈ।
ਪੰਜ ਸੌ ਰੁਪਈਆ।
ਬੋਲੋ ਬਾਈ। ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ ਯਾਰ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨਾ। ਤਿੰਨ ਸੌ ਅੱਸੀ ਰੁਪਏ ਬਾਈ।
ਲੋ ਵੀ ਤਿੰਨ ਸੌ ਤੇ ਅੱਸੀ ਰੁਪਏ ਵੀ ਇਹ ਟਰਾਲੀ ਲੱਗੀ ਆ।
ਬੰਦਾ ਦਾ ਪੁਰਾਣਾ ਹੈ।
ਉਹ ਕਿੰਨੇ ਵੇਲੇ ਆਏਗਾ?
ਦੂਸਰਾ ਯਾਰ ਬਣਾ ਕੇ ਦੁਬਾਰਾ।
ਕੀ ਸਾਲਾ।